ਬ੍ਰਿਟੇਨ, ਜੋ ਕਦੇ ਦੁਨੀਆ ਦੇ ਵੱਡੇ ਹਿੱਸੇ ਉੱਤੇ ਰਾਜ ਕਰਿਆ ਕਰਦਾ ਸੀ, ਅੱਜ ਆਪਣੇ ਹੀ ਘਰ ਦੇ ਵਿੱਚ ਇੱਕ ਡਰਾਵਣੇ ਸਵਾਲ ਨਾਲ ਘਿਰਿਆ ਹੋਇਆ ਹੈ ਕਿ ਕੀ ਉਹ ਆਪਣੇ ਹੀ ਦੇਸ਼ ਦੇ ਵਿੱਚ ਘੱਟ ਗਿਣਤੀ ਬਣ ਕੇ ਰਹਿ ਜਾਵੇਗਾ? ਲੰਡਨ ਦੀਆਂ ਸੜਕਾਂ ਉੱਤੇ ਹਾਲ ਹੀ ਦੇ ਵਿੱਚ ਲੱਖਾਂ ਲੋਕਾਂ ਨੇ ਯੂਨਾਈਟ ਦੀ ਕਿੰਗਡਮ ਦੇ ਨਾਅਰੇ ਹੇਠ ਇਕੱਠੇ ਹੋ ਕੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਸੀ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਵੱਧ ਰਹੇ ਪ੍ਰਵਾਸੀ ਉਹਨਾਂ ਦੀ ਆਜ਼ਾਦੀ ਅਤੇ ਰਾਸ਼ਟਰੀ ਪਹਿਚਾਣ ਨੂੰ ਖਤਰੇ ਵਿੱਚ ਪਾ ਰਹੇ ਨੇ। ਨਾਅਰੇ ਗੂੰਜੇ, "ਦੇਸ਼ ਵਾਪਸ ਚਾਹੀਦਾ ਹੈ, ਪ੍ਰਵਾਸੀਆਂ ਨੂੰ ਵਾਪਸ ਭੇਜੋ।" ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਚਿੰਤਾ ਹੋਰ ਵੀ ਗਹਿਰੀ ਹੋ ਜਾਂਦੀ ਹੈ। ਇਸ ਵੇਲੇ ਬ੍ਰਿਟੇਨ ਦੀ ਆਬਾਦੀ ਦਾ ਲਗਭਗ 73% ਹਿੱਸਾ ਮੂਲ ਨਾਗਰਿਕਾਂ ਦਾ ਹੈ, ਪਰ 2050 ਤੱਕ ਇਹ ਹਿੱਸਾ ਘਟ ਕੇ ਸਿਰਫ 57% ਰਹਿ ਜਾਣ ਦਾ ਅਨੁਮਾਨ ਹੈ। 2075 ਤੱਕ ਇਹ ਘਟ ਕੇ 44% ਅਤੇ ਸਦੀ ਦੇ ਅੰਤ ਤੱਕ ਸਿਰਫ 33% ਰਹਿ ਸਕਦਾ ਹੈ। ਇਸ ਦੇ ਨਾਲ ਹੀ ਮੁਸਲਿਮ ਆਬਾਦੀ ਤੇਜ਼ੀ ਨਾਲ ਵਧ ਰਹੀ ਹੈ। 2001 ਦੇ ਵਿੱਚ ਸਿਰਫ 3% ਸੀ, ਜੋ ਹੁਣ 6.5% ਹੋ ਚੁੱਕੀ ਹੈ ਅਤੇ 2050 ਤੱਕ 17% ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹੀ ਕਾਰਨ ਹੈ ਕਿ ਸੱਜੇ ਪੱਖੀ ਨੇਤਾ ਟੌਮੀ ਰੋਬਿਨਸਨ ਵਰਗੇ ਲੋਕ ਵੱਡੀਆਂ ਰੈਲੀਆਂ ਕਰ ਰਹੇ ਨੇ ਅਤੇ ਲੋਕਾਂ ਨੂੰ ਚੇਤਾਵਨੀ ਦੇ ਰਹੇ ਨੇ ਕਿ ਬ੍ਰਿਟੇਨ ਆਪਣੇ ਹੀ ਘਰ ਦੇ ਵਿੱਚ ਗੁੰਮ ਹੋ ਸਕਦਾ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਕਹਿਣਾ ਹੈ ਕਿ ਉਹ ਵੰਡ ਅਤੇ ਹਿੰਸਾ ਅੱਗੇ ਨਹੀਂ ਝੁਕਣਗੇ ਅਤੇ ਪ੍ਰਵਾਸੀਆਂ ਨੂੰ ਬ੍ਰਿਟੇਨ ਦੀ ਆਰਥਿਕਤਾ ਲਈ ਲਾਜ਼ਮੀ ਮੰਨਦੇ ਨੇ। ਇਸ ਵਿਚਕਾਰ ਅਮਰੀਕੀ ਕਾਰੋਬਾਰੀ ਐਲਨ ਮਸਕ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਯੂਰਪ ਹੁਣ ਸਿਰਫ ਦੋ ਚੋਣਾਂ ਦੇ ਸਾਹਮਣੇ ਖੜ੍ਹਾ ਹੈ, ਲੜੋ ਜਾਂ ਫਿਰ ਮਰੋ। ਇਹ ਬਦਲਾਅ ਨਾ ਸਿਰਫ ਬ੍ਰਿਟੇਨ ਦੀ ਰਾਜਨੀਤੀ ਨੂੰ ਹਿਲਾ ਰਿਹਾ ਹੈ, ਸਗੋਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਅਤੇ ਬੇਚੈਨੀ ਵੀ ਵਧਾ ਰਿਹਾ ਹੈ। ਸਵਾਲ ਇਹ ਹੈ ਕਿ ਕੀ ਬ੍ਰਿਟੇਨ ਆਪਣੀ ਪਹਿਚਾਣ ਬਚਾ ਪਾਵੇਗਾ ਜਾਂ ਕਦੇ ਦੁਨੀਆ ਉੱਤੇ ਰਾਜ ਕਰਨ ਵਾਲਾ ਇਹ ਦੇਸ਼ ਆਪਣੇ ਹੀ ਘਰ ਦੇ ਵਿੱਚ ਗੁਲਾਮ ਬਣ ਕੇ ਰਹਿ ਜਾਵੇਗਾ? ਅਤੇ 2050 ਤੱਕ 17% ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਹੀ ਕਾਰਨ ਹੈ ਕਿ ਸੱਜੇ ਪੱਖੀ ਨੇਤਾ ਟੌਮੀ ਰੋਬਿਨਸਨ ਵਰਗੇ ਲੋਕ ਵੱਡੀਆਂ ਰੈਲੀਆਂ ਕਰ ਰਹੇ ਨੇ ਅਤੇ ਲੋਕਾਂ ਨੂੰ ਚੇਤਾਵਨੀ ਦੇ ਰਹੇ ਨੇ ਕਿ ਬ੍ਰਿਟੇਨ ਆਪਣੇ ਹੀ ਘਰ ਦੇ ਵਿੱਚ ਗੁੰਮ ਹੋ ਸਕਦਾ ਹੈ। ਦੂਜੇ ਪਾਸੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਕਹਿਣਾ ਹੈ ਕਿ ਉਹ ਵੰਡ ਅਤੇ ਹਿੰਸਾ ਅੱਗੇ ਨਹੀਂ ਝੁਕਣਗੇ ਅਤੇ ਪ੍ਰਵਾਸੀਆਂ ਨੂੰ ਬ੍ਰਿਟੇਨ ਦੀ ਆਰਥਿਕਤਾ ਲਈ ਲਾਜ਼ਮੀ ਮੰਨਦੇ ਨੇ। ਇਸ ਵਿਚਕਾਰ ਅਮਰੀਕੀ ਕਾਰੋਬਾਰੀ ਐਲਨ ਮਸਕ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਯੂਰਪ ਹੁਣ ਸਿਰਫ ਦੋ ਚੋਣਾਂ ਦੇ ਸਾਹਮਣੇ ਖੜ੍ਹਾ ਹੈ, ਲੜੋ ਜਾਂ ਫਿਰ ਮਰੋ। ਇਹ ਬਦਲਾਅ ਨਾ ਸਿਰਫ ਬ੍ਰਿਟੇਨ ਦੀ ਰਾਜਨੀਤੀ ਨੂੰ ਹਿਲਾ ਰਿਹਾ ਹੈ, ਸਗੋਂ ਲੋਕਾਂ ਦੇ ਮਨਾਂ ਦੇ ਵਿੱਚ ਡਰ ਅਤੇ ਬੇਚੈਨੀ ਵੀ ਵਧਾ ਰਿਹਾ ਹੈ। ਸਵਾਲ ਇਹ ਹੈ ਕਿ ਕੀ ਬ੍ਰਿਟੇਨ ਆਪਣੀ ਪਹਿਚਾਣ ਬਚਾ ਪਾਵੇਗਾ ਜਾਂ ਕਦੇ ਦੁਨੀਆ ਉੱਤੇ ਰਾਜ ਕਰਨ ਵਾਲਾ ਇਹ ਦੇਸ਼ ਆਪਣੇ ਹੀ ਘਰ ਦੇ ਵਿੱਚ ਗੁਲਾਮ ਬਣ ਕੇ ਰਹਿ ਜਾਵੇਗਾ?